ਸ਼੍ਰੀ Muktsar Sahib ਦੇ ਥਾਣਾ ਬਰੀਵਾਲਾ ਅਧੀਨ ਪਿੰਡ ਮਰਾੜ ਕਲਾਂ ਤੋਂ ਪਿੰਡ ਖਾਰਾ ਦੇ ਦਰਮਿਆਨ ਕਥਿਤ ਤੌਰ ਤੇ ਲੁੱਟ-ਖੋਹ ਦੇ ਇਰਾਦੇ ਨਾਲ ਦਿਖਾਈ ਗਈ ਵਾਰਦਾਤ, ਜਿਸ ਦੇ ਵਿੱਚ ਕਾਰ ਸਵਾਰ ਪਿਤਾ ਪੁੱਤਰ ਵਿੱਚੋਂ ਕਥਿਤ ਲੁਟੇਰਿਆਂ ਨੇ ਪਿਤਾ ਦਾ ਕਤਲ ਕੀਤਾ ਸੀ। ਇਸ ਘਟਨਾ ਦੇ ਦਿਲ ਨੂੰ ਦਹਿਲਾਉਣ ਵਾਲੀ ਸੱਚਾਈ ਸਾਂਝੀ ਕਰਦਿਆਂ ਸ਼੍ਰੀ Muktsar Sahib ਦੇ ਐਸਐਸਪੀ ਤੁਸ਼ਾਰ ਕੁਮਾਰ ਨੇ ਦੱਸਿਆ ਕਿ ਮ੍ਰਿਤਕ ਪਚਵੰਜਾ ਸਾਲ ਦੇ ਲਖਵੀਰ ਸਿੰਘ ਦਾ ਪਿਤਾ ਸੀ, ਜਿਸ ਦੇ ਵੱਲੋਂ ਹੁਣ ਇਹ ਖੁਲਾਸਾ ਹੋਇਆ ਹੈ ਕਿ ਜਿਹੜਾ ਕਿ ਕਤਲ ਉਸਦੇ ਪੁੱਤਰ, ਜੋ ਕਿ ਇਕਲੌਤਾ ਪੁੱਤਰ ਪਿਆਰਜੀਤ ਸੀ, ਉਸਦੇ ਵੱਲੋਂ ਹੀ ਕੀਤਾ ਗਿਆ। ਐਸਐਸਪੀ ਨੇ ਆਖਿਆ ਕਿ ਪਿਆਰਜੀਤ ਸਿੰਘ ਜੂਏਬਾਜ਼ੀ ਅਤੇ ਆਨਲਾਈਨ ਗੇਮਾਂ ਦੇ ਵਿੱਚ ਪੱਚੀ ਲੱਖ ਰੁਪਏ ਹਾਰ ਚੁੱਕਿਆ ਸੀ ਤੇ ਆਪਣੇ ਪਿਤਾ ਨੂੰ ਉਸਨੇ ਝੂਠ ਬੋਲਿਆ ਸੀ ਕਿ ਉਹ ਪੈਸਾ ਕਿਸੇ ਕਾਰੋਬਾਰ ਦੇ ਵਿੱਚ ਨਿਵੇਸ਼ ਕੀਤਾ ਹੋਇਆ। ਜਦੋਂ ਪਿਤਾ ਨੂੰ ਇਹ ਕਾਰੋਬਾਰ ਦੇਖਣ ਵਾਸਤੇ ਕਾਤਲ ਪੁੱਤਰ ਪਿਆਰਜੀਤ ਦੇ ਨਾਲ ਕਾਰ ਦੇ ਵਿੱਚ ਸਵਾਰ ਹੋ ਕੇ ਚੰਡੀਗੜ੍ਹ ਵੱਲ ਨੂੰ ਜਾ ਰਹੇ ਸਨ, ਤਾਂ ਘਰ ਤੋਂ ਮਹਿਜ਼ ਤਿੰਨ ਕਿਲੋਮੀਟਰ ਦੀ ਦੂਰੀ ਤੇ ਹੀ ਪਿਆਰਜੀਤ ਨੇ ਪਿਤਾ ਦੇ ਗਲ ਦੇ ਵਿੱਚ ਸਾਹ ਰਗ ਦੇ ਨੇੜੇ ਤਿੰਨ ਚਾਰ ਵਾਰ ਕਰਕੇ ਆਪਣੇ ਪਿਤਾ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਸੋ ਦਿਲ ਦਹਿਲਾਉਣ ਵਾਲੀ ਖਬਰ, ਜਿੱਥੇ ਕਿ ਪੁੱਤ ਨੇ ਹੀ ਆਪਣੇ ਪਿਓ ਦਾ ਬੇਰਹਿਮੀ ਦੇ ਨਾਲ ਕਤਲ ਕੀਤਾ। ਸੋ ਮਰਾੜ ਕਲਾਂ ਦੇ ਵਿੱਚ ਹੋਇਆ ਕਤਲ ਦਾ ਮਾਮਲਾ, ਜਿੱਥੇ ਕਿ ਖੁਲਾਸਾ ਹੋਇਆ ਕਿ ਪੁੱਤ ਦੇ ਵੱਲੋਂ ਹੀ ਪਿਓ ਦਾ ਕਤਲ ਕੀਤਾ ਗਿਆ ਸੀ। ਆਨਲਾਈਨ ਜੂਏ ਦੇ ਵਿੱਚ ਪੱਚੀ ਲੱਖ ਰੁਪਏ ਹਾਰ ਗਿਆ ਸੀ ਪੁੱਤ ਤੇ ਪਿਓ ਵੱਲੋਂ ਪੈਸੇ ਮੰਗਣ ਤੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਸੋ ਖੁਦ ਨੂੰ ਬਚਾਉਣ ਦੇ ਲਈ ਲੁੱਟ ਦੀ ਕਹਾਣੀ ਰਚੀ ਗਈ ਸੀ। ਸੋ ਪੁਲਿਸ ਨੇ ਫਿਲਹਾਲ ਮੁਲਜ਼ਮ ਬੇਟੇ ਨੂੰ ਗ੍ਰਿਫਤਾਰ ਕਰ ਲਿਆ ਗਿਆ। ਸੋ ਸ਼੍ਰੀ Muktsar Sahib ਦੀ ਇਹ ਘਟਨਾ, ਜਿੱਥੇ ਕਿ ਪੁੱਤ ਨੇ ਹੀ ਆਪਣੇ ਪਿਤਾ ਦਾ ਕਤਲ ਕੀਤਾ। ਸੋ ਪੱਚੀ ਲੱਖ ਰੁਪਏ ਆਨਲਾਈਨ ਜੂਏ ਦੇ ਵਿੱਚ ਹਾਰ ਗਿਆ ਸੀ ਪੁੱਤ ਤੇ ਇਸ ਨੂੰ ਛੁਪਾਉਣ ਦੇ ਲਈ, ਇਸ ਨੂੰ ਲੁਕਾਉਣ ਦੇ ਲਈ ਉਸਨੇ ਲੁੱਟ ਦੀ ਵਾਰਦਾਤ ਦਾ ਜਿਹੜਾ ਕਿ ਇਹ ਇੱਕ ਝੂਠੀ ਕਹਾਣੀ ਰਚੀ ਸੀ ਤੇ ਆਪਣੇ ਹੀ ਪਿਤਾ ਦਾ ਕਤਲ ਕੀਤਾ ਗਿਆ ਸੀ। ਸੋ ਐਸ ਸ਼ਾਂਤ ਸਾਡੇ ਨਾਲ ਜੁੜ ਚੁੱਕੇ ਨੇ। ਸੋ ਐਸ ਸ਼ਾਂਤ ਜੀ, ਜਿਹੜਾ ਇਹ ਮਾਮਲਾ ਸਾਹਮਣੇ ਆਇਆ, ਸੋ ਬੇਹੱਦ ਬੇਰਹਿਮੀ ਨਾਲ ਆਪਣੇ ਪਿਤਾ ਦਾ ਕਤਲ ਕੀਤਾ ਸੀ ਤੇ ਪੱਚੀ ਲੱਖ ਜੂਏ ਦੇ ਵਿੱਚ ਹਾਰ ਗਿਆ ਸੀ। ਸੋ ਹੋਰ ਕੀ ਕੁਝ ਜਾਣਕਾਰੀ ਹੈ ਤੁਹਾਡੇ ਕੋਲ?
ਜੀ ਬਿਲਕੁਲ, ਦੱਸ ਦਈਏ ਕਿ ਇਹ ਪਹਿਲਾਂ ਇਹ ਜੋ ਘਟਨਾ ਛੇ ਤਰੀਕ ਨੂੰ ਚੜ੍ਹਦੀ ਸਵੇਰ ਵਾਪਰੀ ਸੀ, ਉਸ ਵੇਲੇ ਤੋਂ ਹੀ ਮਾਮਲਾ ਦਿਲ ਦਹਿਲਾਉਣ ਵਾਲਾ ਲੱਗ ਰਿਹਾ ਸੀ, ਕਿਉਂਕਿ ਇੱਕ ਪੁੱਤਰ ਵੱਲੋਂ ਦਾਅਵਾ ਕੀਤਾ ਗਿਆ ਸੀ ਕਿ ਉਹ ਆਪਣੇ ਬਿਮਾਰ ਪਿਤਾ ਨੂੰ ਦਵਾਈ ਦਿਵਾਉਣ ਲਈ ਜਾ ਰਿਹਾ ਸੀ ਤੇ ਪੁੱਤਰ ਪਿਆਰਜੀਤ ਹੈ ਜੋ ਇਸ ਮਾਮਲੇ 'ਚ ਨਾਮਜ਼ਦ ਕੀਤਾ ਗਿਆ ਹੈ, ਉਹ ਦੱਸ ਰਿਹਾ ਸੀ ਕਿ ਪਿਤਾ ਪੁੱਤਰ ਤੋਂ ਲੁੱਟ ਖੋਹ ਦੇ ਦੌਰਾਨ ਲੁਟੇਰਿਆਂ ਨੇ ਉਸਦੇ ਪਿਤਾ ਦੀ ਗਰਦਨ ਤੇ ਜਿਹੜਾ ਵਾਰ ਕਰਕੇ ਪਿਤਾ ਨੂੰ ਮੌਤ ਦੇ ਘਾਟ ਉਤਾਰਿਆ।
ਜੀ
ਪਰ ਪੁਲਿਸ ਵੱਲੋਂ ਇਸ ਮਾਮਲੇ ਦੀ ਜਿਹੜੀ ਜਾਂਚ ਪੜਤਾਲ ਹੈ, ਉਸ ਵਿੱਚ ਮੋਬਾਈਲ ਫੋਨ ਹੈ ਜੋ ਮ੍ਰਿਤਕ ਦਾ, ਉਹ ਸ਼ੱਕੀ ਹਾਲਾਤਾਂ ਵਿੱਚ ਮਿਲਿਆ ਸੀ। ਇੱਕ ਜੋ ਪਿਆਰਜੀਤ ਹੈ, ਉਹ ਵਾਰ-ਵਾਰ ਕਹਿ ਰਿਹਾ ਸੀ ਕਿ ਕਾਰ ਦੀ ਚਾਬੀ ਨੂੰ ਉਸ ਵੱਲੋਂ ਜਿਹੜਾ ਲੁਟੇਰੇ ਆ ਨਾਲ ਲੈ ਗਏ, ਪਰ ਮੌਕੇ ਤੇ ਜੋ ਪੁਲਿਸ ਨੇ ਡੰਪ ਚੱਕ ਕੇ ਫੋਨ ਕਾਲ ਦੀਆਂ ਲੋਕੇਸ਼ਨ ਤੇ ਡਿਟੇਲ ਕੱਢੀ, ਹਾਦਸੇ ਜੋ ਘਟਨਾ ਵਾਪਰੀ ਹੈ ਉਸ ਵੇਲੇ ਜੋ ਲੋਕ ਕੋਲੋਂ ਲੰਘ ਰਹੇ ਸਨ ਤਾਂ ਟਾਵਰਸ ਦੇ ਵਿੱਚੋਂ ਉਹਨਾਂ ਦੇ ਮੋਬਾਈਲ ਨੰਬਰ ਕੱਢੇ, ਲੋਕਾਂ ਤੋਂ ਪੁੱਛਿਆ ਕਿ ਤੁਸੀਂ ਇਸ ਸਮੇਂ ਲੰਘੇ ਸੀ, ਤਾਂ ਆਮ ਲੋਕਾਂ ਨੇ ਜਵਾਬ ਦਿੱਤਾ ਕਿ ਅਸੀਂ ਲੰਘੇ ਸੀ। ਇਸ ਲੜਕੇ ਨੂੰ ਕਿਹਾ ਵੀ ਸੀ ਕਿ ਅਸੀਂ ਜ਼ਖਮੀ ਹੋਏ ਬੰਦੇ ਨੂੰ ਹਸਪਤਾਲ ਪਹੁੰਚਾ ਦਿੰਦੇ ਆ, ਪਰ ਇਹ ਲੜਕਾ ਵਾਰ-ਵਾਰ ਕਹਿ ਰਿਹਾ ਸੀ ਕਿ ਪਰਿਵਾਰਕ ਮੈਂਬਰ ਪਿੱਛੇ ਆ ਕੇ ਉਹਨਾਂ ਨੂੰ ਟੇਕ ਓਵਰ ਕਰਨਗੇ। ਦੱਸ ਦਈਏ ਕਿ ਚਾਰ ਵੱਜ ਕੇ ਅਠਵੰਜਾ ਮਿੰਟ ਤੇ ਇਹ ਲੋਕ ਸੁਬਾਹ ਘਰੋਂ ਨਿਕਲੇ ਸਨ, ਜਦੋਂ ਕਿ ਤਿੰਨ ਚਾਰ ਮਿੰਟ ਦੀ ਦੂਰੀ ਤੈਅ ਕੀਤੀ ਸੀ। ਪਰ ਜਿਹੜੀ ਫਸਟ ਇਨਫੋਰਮੇਸ਼ਨ ਹੈ ਪਿਆਰਜੀਤ ਵੱਲੋਂ ਇਸ ਘਟਨਾ ਦੀ ਸਵਾ ਪੰਜ ਵਜੇ ਜਿਹੜੀ ਪਰਿਵਾਰ ਨੂੰ ਦਿੱਤੀ ਗਈ, ਸਮੇਂ ਦਾ ਗੈਪ, ਮੋਬਾਈਲ ਫੋਨ ਦੀ ਮਿਸਿੰਗ ਤੇ ਵਾਰ-ਵਾਰ ਬਦਲਦੇ ਬਿਆਨਾਂ ਨੂੰ ਲੈ ਕੇ ਪੁਲਿਸ ਵੱਲੋਂ ਬਰੀਕੀ ਨਾਲ ਇਹਦਾ ਹਰ ਫੈਕਟਰ ਜਿਹੜਾ ਖੰਗਾਲਿਆ ਗਿਆ ਸੀ, ਜਿਸ ਦੇ ਆਧਾਰ ਤੇ ਪੁਲਿਸ ਨੇ ਪ੍ਰੂਵ ਕਰ ਦਿੱਤਾ ਹੈ ਕਿ ਪਿਆਰਜੀਤ ਸਿੰਘ ਨੇ ਜਿਹੜਾ ਆਪਣੇ ਬਾਪ ਨੂੰ ਮੌਤ ਦੇ ਘਾਟ ਉਤਾਰਿਆ ਸੀ।
ਜੀ
ਕਤਲ ਦੀ ਵਜ੍ਹਾ ਦੱਸੀ ਹੈ ਕਿ ਇਹ ਲੜਕਾ ਜੂਏਬਾਜ਼ੀ ਦੀ ਲਤ ਕਰਕੇ ਆਨਲਾਈਨ ਗੇਮਾਂ ਦੇ ਵਿੱਚ ਪੱਚੀ ਲੱਖ ਰੁਪਈਆ ਹਾਰ ਗਿਆ ਸੀ ਤੇ ਆਪਣੇ ਪਿਤਾ ਨੂੰ ਆਖ ਰਿਹਾ ਸੀ ਕਿ ਇਹ ਪੈਸਾ ਹੈ ਜਿਹੜਾ ਚੰਡੀਗੜ੍ਹ ਕਿਸੇ ਬਿਜ਼ਨਸ ਦੇ ਵਿੱਚ ਇਨਵੈਸਟ ਕੀਤਾ ਹੈ। ਤਾਂ ਪਿਤਾ ਨੂੰ ਵੀ ਇਹ ਝੂਠ ਬੋਲ ਕੇ ਹੀ ਨਾਲ ਲਿਆਇਆ ਸੀ ਕਿ ਆਓ ਤੁਹਾਨੂੰ ਆਪਣਾ ਬਿਜ਼ਨਸ ਦਿਖਾਈਏ, ਕਿਉਂਕਿ ਪਿਤਾ ਵੀ ਕਈ ਦਿਨਾਂ ਤੋਂ ਪੱਚੀ ਲੱਖ ਰੁਪਏ ਦਾ ਹਿਸਾਬ ਮੰਗ ਰਿਹਾ ਸੀ। ਇਸੇ ਸਾਰੇ ਘਟਨਾਕ੍ਰਮ ਦੇ ਦੌਰਾਨ ਇੱਕ ਬਾਪ ਨੇ ਜਿਹੜਾ ਆਪਣੇ ਨਿਰਦਈ ਪੁੱਤਰ ਦੇ ਹੱਥੋਂ ਜਿਹੜੀ ਆਪਣੀ ਜਾਨ ਗਵਾ ਲਈ ਹੈ। ਪਰ ਅੱਜ ਪਿਆਰਜੀਤ ਸਿੰਘ ਜਿਹੜਾ ਕੈਮਰੇ ਦੇ ਸਾਹਮਣੇ ਵੀ ਰੋਂਦਾ ਦਿਖਾਈ ਦੇ ਰਿਹਾ ਸੀ, ਕਿਤੇ ਨਾ ਕਿਤੇ ਉਸ ਨੂੰ ਅੱਜ ਹੀ ਆਪਣੀ ਇਸ ਗਲਤੀ ਦਾ ਪਛਤਾਵਾ ਹੋ ਰਿਹਾ ਹੈ। ਪਰ ਪੁਲਿਸ ਦਾ ਕਹਿਣਾ ਹੈ ਕਿ ਪ੍ਰੋਪਰ ਐਵੀਡੈਂਸ ਜੁਟਾ ਕੇ ਇਸ ਮਾਮਲੇ ਵਿੱਚ ਸਖਤ ਕਾਰਵਾਈ ਕਰਕੇ ਇਸ ਦੋਸ਼ੀ ਨੂੰ ਜਿਹੜੀ ਮਿਸਾਲੀ ਸਜ਼ਾ ਦਵਾਈ ਜਾਵੇਗੀ।
ਜੀ ਬਿਲਕੁਲ, ਹੁਣ ਫਿਲਹਾਲ ਪੁਲਿਸ ਵੱਲੋਂ ਪੁੱਤ ਨੂੰ ਗ੍ਰਿਫਤਾਰ ਕਰ ਲਿਆ ਗਿਆ। ਸੋ ਹੋਰ ਕੋਈ ਮੈਂਬਰਾਂ ਵੱਲੋਂ ਬਿਆਨ ਕੁਝ ਸਾਹਮਣੇ ਆਇਆ ਜਾਂ ਇਹਨਾਂ ਦੇ ਵੱਲੋਂ ਹੀ ਜਿਸ ਨੂੰ ਕਿ ਗ੍ਰਿਫਤਾਰ ਕੀਤਾ ਗਿਆ, ਪੁੱਤ ਵੱਲੋਂ ਕੁਝ ਹੋਰ ਬਿਆਨ ਦਿੱਤਾ ਗਿਆ?
ਪਰਿਵਾਰਕ ਮੈਂਬਰ ਇਸ ਮਾਮਲੇ ਨੂੰ ਲੈ ਕੇ ਬਹੁਤ ਜ਼ਿਆਦਾ ਦੁਖੀ ਹਨ। ਪਹਿਲਾਂ ਤਾਂ ਇੱਕ ਲਖਵੀਰ ਸਿੰਘ ਦੀ ਮੌਤ, ਜੋ ਲਖਵੀਰ ਸਿੰਘ ਪਰਿਵਾਰ ਦਾ ਵੱਡਾ ਲੜਕਾ ਸੀ, ਸਾਰੇ ਪਰਿਵਾਰ ਦਾ ਮੁੱਢ ਸੀ, ਉਹਦੀ ਮੌਤ ਕਰਕੇ ਹੀ ਪਰਿਵਾਰ ਨੂੰ ਕਦੇ ਨਾ ਪੂਰਨ ਵਾਲਾ ਘਾਟਾ ਪੈ ਪੈ ਗਿਆ।
ਜੀ
ਦੂਜਾ, ਜਦੋਂ ਮੌਤ ਦਾ ਕਾਰਨ ਤੇ ਕਾਤਲ ਨਿਕਲ ਕੇ ਆਇਆ ਤਾਂ ਉਸੇ ਦਾ ਹੀ ਪੁੱਤ ਪਿਆਰਜੀਤ ਸਿੰਘ ਦੱਸਦੀ ਹੈ, ਬਿਲਕੁਲ ਇਕਲੌਤਾ ਪੁੱਤਰ ਸੀ। ਪੰਦਰਾਂ ਸੋਲਾਂ ਏਕੜ ਜ਼ਮੀਨ ਹੈ ਪਿਆਰਜੀਤ ਦੀ, ਆਪਣੀ ਪਤਨੀ ਜਿਹੜੀ ਗਵਰਨਮੈਂਟ ਜੌਬ ਤੇ ਹੈ, ਦੋ ਸਾਲ ਦੀ ਲੜਕੀ ਹੈ, ਪੈਸੇ ਦੀ ਕੋਈ ਕਮੀ ਨਹੀਂ ਸੀ। ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਇਹ ਕਾਰਨ ਪਤਾ ਨਹੀਂ ਕੀ ਬਣ ਗਿਆ, ਕਿਉਂ ਘਟਨਾ ਵਾਪਰ ਗਈ। ਪੂਰਾ ਪਰਿਵਾਰ ਹੀ ਨਹੀਂ ਸਗੋਂ ਪੂਰਾ ਪਿੰਡ ਇਸ ਘਟਨਾ ਨੂੰ ਲੈ ਕੇ ਸਦਮੇ ਦੇ ਵਿੱਚ ਗਿਆ ਹੋਇਆ ਹੈ ਫਿਲਹਾਲ ਦੀ ਘੜੀ।
ਜੀ ਬਿਲਕੁਲ, ਜਿਹੜੀ ਘਟਨਾ ਵਾਪਰੀ ਬੇਹੱਦ ਜਿਹੜੀ ਕਿ ਦਿਲ ਦਹਿਲਾਉਣ ਵਾਲੀ ਘਟਨਾ, ਮਾਤਰ ਪੱਚੀ ਲੱਖ ਰੁਪਏ ਦੇ ਕਰਕੇ ਜਿਹੜਾ ਕਿ ਪੱਚੀ ਲੱਖ ਰੁਪਏ ਜਿਹੜਾ ਜੂਏ ਦੇ ਵਿੱਚ ਹਾਰ ਗਿਆ। ਚੰਗੇ ਭਲੇ ਪਰਿਵਾਰ ਦਾ ਜਿਹੜਾ ਕਿ ਇਨਸਾਨ ਸੀ ਉਹ ਕਾਤਿਲ ਬਣ ਗਿਆ, ਆਪਣੇ ਹੀ ਪਿਤਾ ਨੂੰ ਜਿਹੜਾ ਕਿ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਸੋ ਪੁਲਿਸ ਵੱਲੋਂ ਹੁਣ ਕੀ ਕਾਰਵਾਈ ਕੀਤੀ ਜਾ ਰਹੀ?
ਜੀ, ਪੁਲਿਸ ਨੇ ਬੇਸਿਕਲੀ ਜਿਹੜੇ ਐਸਐਸਪੀ ਤੁਸ਼ਾਰ ਗੁਪਤਾ ਸੀ, Muktsar Sahib ਦੇ ਐਸਐਸਪੀ ਆਏ ਆ, ਇਹ ਪਹਿਲਾਂ ਵੀ ਦੱਸ ਦਈਏ ਵੀ ਚੋਰੀਆਂ ਤੇ ਹੋਰ ਕਬਾੜੀਆਂ ਦੇ ਉੱਪਰ ਕਾਰਵਾਈ ਕਰਦੇ ਆ, ਬਿਲਕੁਲ ਬੈਕ ਚੇਨ ਤੱਕ ਜੋੜ ਕੇ ਕਾਰਵਾਈ ਕਰਦੇ ਆ। ਐਸਐਸਪੀ ਨੇ ਆਖਿਆ ਬਕਾਇਦਾ ਵੀ ਜੋ ਜ਼ਿਲ੍ਹੇ ਦੇ ਵਿੱਚ ਜੂਏਬਾਜ਼ੀ, ਆਨਲਾਈਨ ਗੇਮਿੰਗ, ਸੱਟਾ ਪਹਿਲਾਂ ਵੀ ਬੜੇ ਸਖਤ ਐਟੀਟਿਊਡ ਨਾਲ ਐਸਐਸਪੀ ਵੱਲੋਂ ਕਾਰਵਾਈਆਂ ਕੀਤੀਆਂ ਜਾ ਰਹੀਆਂ, ਪਰ ਪੁਲਿਸ ਦਾ ਕਹਿਣਾ ਹੈ ਕਿ ਗੈਰ ਸਮਾਜੀ ਅਨਸਰਾਂ ਤੇ ਤੇ ਗੈਰ ਕਾਨੂੰਨੀ ਕੰਮਾਂ ਤੇ ਹਰ ਹਾਲ ਵਿੱਚ ਅਜਿਹੀਆਂ ਸਖਤ ਕਾਰਵਾਈਆਂ ਕੀਤੀਆਂ ਜਾਣਗੀਆਂ ਤਾਂ ਜੋ ਇੱਕ ਦੋਸ਼ੀ ਦੇ ਖਿਲਾਫ ਹੋਈ ਕਾਰਵਾਈ ਦੇ ਡਰ ਕਾਰਨ ਹੋਰ ਲੋਕ ਅਪਰਾਧ ਕਰਨ ਬਾਰੇ ਸੋਚਣ ਵੀ ਨਾ।
ਜੀ
ਪੁਲਿਸ ਇਸ ਮਾਮਲੇ ਤੇ ਜਿਹੜਾ ਨਿਸ਼ਚੈ ਆਪਦਾ ਬਿਆਨ ਵਾਰ-ਵਾਰ ਦੇ ਰਹੀ ਹੈ ਕਿ ਕਿਸੇ ਵੀ ਤਰ੍ਹਾਂ ਦੀ ਕਾਰਵਾਈ ਦੇ ਵਿੱਚ ਗੁੰਜਾਇਸ਼ ਜਿਹੜੀ ਬਾਕੀ ਨਹੀਂ ਰਹਿਣ ਦਿੱਤੀ ਜਾਵੇਗੀ।
ਜੀ ਬਿਲਕੁਲ ਜੀ, ਸ਼ਾਂਤ, ਬਹੁਤ ਬਹੁਤ ਧੰਨਵਾਦ ਤੁਹਾਡਾ ਤਮਾਮ ਜਾਣਕਾਰੀ ਸਾਂਝੀ ਕਰਨ ਦੇ ਲਈ।
ਪੁਲਿਸ ਨੂੰ ਇੱਕ ਬਹੁਤ ਵੱਡੀ ਸਫਲਤਾ ਮਿਲੀ ਹੈ, ਜਦੋਂ ਇੱਕ ਰਿਪੋਰਟਡ ਇਨਸੀਡੈਂਟ ਜਿਹਦੇ ਵਿੱਚ ਇੱਕ ਗੱਡੀ ਤੇ ਲੁੱਟ ਖੋਹ ਵਾਲੇ ਪੈ ਗਏ ਸੀ ਤੇ ਉਹਦੇ ਵਿੱਚ ਇੱਕ ਬੰਦੇ ਦੀ ਮੌਤ ਹੋ ਗਈ ਸੀ ਤੇ ਦੂਜਾ ਜ਼ਖਮੀ ਹੋ ਗਿਆ ਸੀ, ਇਸ ਚੀਜ਼ ਦੀ ਗੁੱਥੀ ਨੂੰ ਸੁਲਝਾਇਆ ਗਿਆ। ਸਾਡੀ ਸਾਰੀ ਟੀਮਸ ਨੇ ਬੜੀ ਚੰਗੀ ਮਿਹਨਤ ਕਰਕੇ ਇਸ ਕੇਸ ਨੂੰ ਵਿਦਇਨ ਅ ਡੇ ਰਿਜ਼ੋਲਵ ਕੀਤਾ।
ਇਹਦੇ ਵਿੱਚ ਜੋ ਕਹਾਣੀ ਇਨ ਦੀ ਐਂਡ ਨਿਕਲ ਕੇ ਸਾਹਮਣੇ ਆਈ ਹੈ, ਉਹ ਇਹ ਹੈਗੀ ਕਿ ਕੋਈ ਲੁੱਟ ਖੋਹ ਵਾਲੇ ਗੱਡੀ ਨੂੰ ਨਹੀਂ ਪਏ ਸੀ। ਗੱਡੀ ਦੇ ਵਿੱਚ ਦੋ ਸਵਾਰ ਸੀ, ਇੱਕ ਫਾਦਰ ਸੀਗਾ, ਇੱਕ ਬੇਟਾ ਸੀਗਾ। ਬੇਟੇ ਦੇ ਕੁਝ ਪਰਸਨਲ ਇਸ਼ੂਜ਼ ਕਰਕੇ ਉਹ ਉਹ ਵੀ ਆਪਣੇ ਫਾਦਰ ਨੂੰ ਉਹਨੇ ਮਾਰਤਾ। ਮਾਰਨ ਤੋਂ ਬਾਅਦ ਉਸਨੇ ਉੱਥੇ ਇੱਕ ਸੀਨ ਕ੍ਰੀਏਟ ਕੀਤਾ, ਜਿਹਦੇ ਵਿੱਚ ਉਹਨੇ ਆਪਣੀ ਗੱਡੀਆਂ ਦੇ ਸ਼ੀਸ਼ੇ ਭੰਨੇ ਤੇ ਇਹ ਸ਼ੋਅ ਕਰਨ ਦੀ ਕੋਸ਼ਿਸ਼ ਕੀਤੀ ਕਿ ਉਹਨਾਂ ਦੀ ਗੱਡੀ ਨੂੰ ਹਮਲਾਵਰ ਪੈ ਗਏ ਸੀ ਤੇ ਪੈ ਕਰ ਉਹਨਾਂ ਨੇ ਇਹਦੇ ਫਾਦਰ ਦਾ ਮਰਡਰ ਕੀਤਾ ਤੇ ਇਹਨਾਂ ਦਾ ਫੋਨ ਫੋਨ ਚੱਕ ਕੇ ਲੈ ਗਏ ਤੇ ਗੱਡੀ ਦੀ ਚਾਬੀ ਲੈ ਗਏ।
ਸਰ, ਇਹ ਇਕੱਲਾ ਹੀ ਸੀ ਜਾਂ ਕੋਈ ਹੋਰ ਵੀ ਸੀ?
ਰੀਜ਼ਨ ਆਫ ਮਰਡਰ ਕੀ ਆਇਆ ਜੀ ਸਾਹਮਣੇ?
ਰੀਜ਼ਨ ਆਫ ਮਰਡਰ ਇਹ ਹੈਗਾ ਜੀ, ਹੀ ਇਹਨੇ ਪੱਚੀ ਲੱਖ ਰੁਪਏ ਜੂਏ ਦੇ ਵਿੱਚ ਖੋਏ ਸੀ ਤੇ ਜੋ ਇਹਦੇ ਫਾਦਰ ਨੂੰ ਨਹੀਂ ਪਤਾ ਸੀ। ਇਹ ਆਪਣੇ ਫਾਦਰ ਨੂੰ ਕਹਿੰਦਾ ਹੁੰਦਾ ਸੀ ਕਿ ਜੀ ਪੱਚੀ ਲੱਖ ਰੁਪਏ ਮੈਂ ਚੰਡੀਗੜ੍ਹ ਵਿੱਚ ਕਿਸੇ ਬਿਜ਼ਨਸ ਮੇਂ ਲਾਏ ਸੀ ਤੇ ਉੱਥੇ ਫਸ ਗਏ ਹੈ। ਤੇ ਇਹ ਇੱਥੋਂ ਉਸ ਦਿਨ ਸਵੇਰੇ ਚੰਡੀਗੜ੍ਹ ਚਲੇ ਸੀ ਫਾਦਰ ਇਹਨੂੰ ਲੈ ਕੇ ਕਿ ਆਪਾਂ ਆ ਚੱਲ ਪੈਸੇ ਕਢਾ ਕੇ ਲੈ ਕੇ ਆਈਏ, ਤੇ ਇਹਨੂੰ ਲੱਗਿਆ ਕਿ ਜੇਕਰ ਅਸੀਂ ਚੰਡੀਗੜ੍ਹ ਪਹੁੰਚ ਗਏ ਤੇ ਸਿਚੁਏਸ਼ਨ ਇਹ ਹੋ ਜੂਗੀ ਕਿ ਮੇਰੇ ਫਾਦਰ ਨੂੰ ਪਤਾ ਲੱਗ ਜੂਗਾ, ਤੇ ਫਿਰ ਜੋ ਵੀ ਇਹ ਉਸ ਤੋਂ ਅੱਗੇ ਫੀਅਰ ਕਰਦਾ ਸੀ, ਤੇ ਉਸ ਤੋਂ ਪਹੁੰਚਣ ਤੋਂ ਪਹਿਲਾਂ ਹੀ ਇਹਨੇ ਆਪਣੇ ਫਾਦਰ ਦਾ ਕਤਲ ਕਰਤਾ।
ਸਰ, ਇਹ ਇਕੱਲਾ ਹੀ ਸੀ ਜਾਂ ਕੋਈ ਹੋਰ ਵੀ ਇਸ ਘਟਨਾ ਵਿੱਚ?
ਇਹ ਇਕੱਲਾ ਸੀਗਾ, ਇਹਨੇ ਇਕੱਲੇ ਹੀ ਸਾਰੀ ਪਲੈਨਿੰਗ ਕੀਤੀ ਸੀ ਇਹਦੀ ਜੋ ਇਨਸੀਡੈਂਟ ਹੈਗਾ, ਤੇ ਮਾਰਨ ਤੋਂ ਬਾਅਦ ਇਹਨੇ ਸ਼ੋਅ ਕੀਤਾ ਸੀ ਕਿ ਇਹਨਾਂ ਨੂੰ ਹਮਲਾਵਰ ਪੈ ਗਏ ਸੀ।
ਹਥਿਆਰ ਕੀ ਕੀ ਵਰਤੇ ਗਏ ਸਰ ਮਾਰਨ?
ਹਥਿਆਰ ਜੋ ਹਾਲੇ ਤੱਕ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਵਿੱਚ ਆਇਆ ਹੈ, ਉਹ ਹੈਗਾ ਚਾਕੂ ਤੇ ਤੇਜ਼ਧਾਰ ਚਾਕੂ ਹੈ। ਉਹ ਰਿਕਵਰ ਕੀਤਾ ਜਾਏਗਾ ਤੇ ਸਾਨੂੰ ਔਰ ਐਗਜ਼ੈਕਟ ਡਿਟੇਲਸ ਮਿਲਣਗੀਆਂ ਉਹਦੀ ਕਿ ਕੀ ਚੀਜ਼ ਹੈਗੀ ਤੇ ਕੀ ਨਹੀਂ ਸੀ।
ਫਾਇਰਿੰਗ ਦੀ ਗੱਲ ਵੀ ਸਾਹਮਣੇ ਆਈ।
ਫਾਇਰਿੰਗ ਵਾਲੀ ਗੱਲ ਸਾਫ ਸੁਥਰੀ ਝੂਠੀ ਗੱਲ ਸੀਗੀ ਜੀ। ਵਹਾਂ ਕੋਈ ਫਾਇਰ ਆਰਮ ਨਹੀਂ ਸੀਗਾ। ਮੁੰਡੇ ਦਾ ਪਲਾਨ ਆਪਣੇ ਫਾਦਰ ਮਾਰਨ ਦਾ ਸੀਗਾ, ਉਹਨੇ ਚਾਕੂ ਯੂਜ਼ ਕੀਤਾ, ਚਾਕੂ ਯੂਜ਼ ਕਰਕੇ ਫੋਰ ਸਟੈਬ ਵੂੰਡਸ ਰਹੇ ਹੈ, ਜਿਹਦੇ ਨਾਲ ਉਹਨਾਂ ਦੀ ਡੈਥ ਹੋਈ ਹੈ।
ਕਿੰਨੇ ਚਿਰ ਦੀ ਪਲੈਨਿੰਗ ਕਰ ਰਹੇ ਸਰ? ਕੋਈ ਅਹ, ਪੁੱਛਗਿੱਛ ਤੋਂ ਪਤਾ ਲੱਗਿਆ ਜੀ?
ਨਹੀਂ, ਪੁੱਛਗਿੱਛ ਤੋਂ ਫਾਦਰ ਨੂੰ ਮਾਰਨ ਦੀ ਇਹਦੀ ਕੋਈ ਪਲੈਨਿੰਗ ਹਾਲੇ ਤੱਕ ਅਸੀਂ ਦੇਖ ਰਹੇ ਹਾਂ, ਹਾਲੇ ਪੁੱਛਗਿੱਛ ਚੱਲ ਰਹੀ ਹੈ, ਉਸ ਚੀਜ਼ ਤੋਂ ਕਲੀਅਰ ਹੋਏਗਾ, ਬਟ ਬਹੁਤ ਪ੍ਰੀ ਪਲਾਨ ਨਹੀਂ ਲੱਗਦਾ। ਇਹ ਲੱਗਦਾ ਹੈ ਕਿ ਦੋ ਚਾਰ ਦਿਨ ਪਹਿਲੇ ਇਹਨੇ ਸੋਚਿਆ ਸੀ ਕਿ ਆਪਣੇ ਫਾਦਰ ਦਾ ਕੰਮ ਕਰਨਾ ਹੈ।
ਕੋਈ ਐਕਟ ਲੱਗਿਆ ਹੋਇਆ ਹੈਗਾ ਮੇਬੀ ਸਰ, ਹੋਇਆ ਕਿਸੇ ਅਸਲੇ ਦਾ ਯੂਜ਼?
ਨਹੀਂ ਜੀ, ਅਸਲੇ ਦਾ ਯੂਜ਼ ਨਹੀਂ ਹੋਇਆ। ਜੋ ਇਨੀਸ਼ੀਅਲ ਸਾਨੂੰ ਬਿਆਨ ਮਿਲੇ ਸੀ, ਉਹਦੇ ਬੇਸਿਸ ਤੇ ਅਸੀਂ ਫਰਸਟ ਇਨਫੋਰਮੇਸ਼ਨ ਰਿਪੋਰਟ ਲਿਖੀ ਸੀ ਤੇ ਐਫ ਆਈ ਆਰ ਲਿਖਣ ਤੋਂ ਬਾਅਦ ਅਸੀਂ ਆਗੇ ਤਫਤੀਸ਼ ਕਰਦੇ ਹੋਏ ਸਾਰੀ ਗੱਲਾਂ ਨੂੰ ਕਲੀਅਰ ਕੀਤਾ ਹੈ ਤੇ ਆਰਮਸ ਜਾਂ ਵੈਪਨ ਯੂਜ਼ ਹੋਣ ਵਾਲੀ ਕੋਈ ਗੱਲ ਨਹੀਂ ਹੈਗੀ ਇਹਦੇ ਵਿੱਚ। ਅਕੋਰਡਿੰਗਲੀ ਸੈਕਸ਼ਨਸ ਦਾ ਵਾਧਾ ਔਰ ਘਾਟਾ ਕੀਤਾ ਜਾਏਗਾ।
ਠੀਕ ਹੈ ਜੀ, thank you.
ਮੈਂ ਮੁਕਤਸਰ ਦੇ ਵਾਸੀਆਂ ਨੂੰ ਆਸ਼ਵਾਸਨ ਦਿਵਾਉਣਾ ਚਾਹੁੰਦਾ ਕਿ ਅਸੀਂ ਕੰਪਲੀਟਲੀ ਰੈਡੀ ਹੈਗੇ, ਅਸੀਂ ਕੰਪਲੀਟਲੀ ਐਕਟਿਵ ਹੈਗੇ। ਸਾਡੀ ਨਈ ਅਸੀਂ ਰੈਪਿਡ ਰੂਰਲ ਫੋਰਸ ਵੀ ਐਕਟਿਵ ਕੀਤੀ ਹੈ, ਸਾਡੀ ਪੀਸੀਆਰ ਦਾ ਸਟਰਕਚਰ ਅਗੇਨ ਕ੍ਰੀਏਟ ਕੀਤਾ ਗਿਆ ਹੈ ਟੂ ਬੀ ਵੈਰੀ ਇਫੈਕਟਿਵ। ਤੇ ਇਹਦੇ ਨਾਲ ਮੇਰੀ ਸਾਰਿਆਂ ਨੂੰ ਅਪੀਲ ਹੈ ਕਿ ਤੁਹਾਡੇ ਕੋਲ ਵੀ ਕੋਈ ਇਨਫੋਰਮੇਸ਼ਨ ਹੁੰਦੀ, ਕੋਈ ਇਸ਼ੂ ਹੁੰਦਾ, ਤੁਹਾਨੂੰ ਲੱਗ ਰਿਹਾ ਲੁੱਟਾਂ ਖੋਹਾਂ ਇੱਥੇ ਜ਼ਿਆਦਾ ਹੋ ਰਹੀਆਂ, ਤੁਸੀਂ ਆਪਣੀ ਗੱਲ ਮੇਰੇ ਤੱਕ ਪਹੁੰਚਾਓ। ਅਸੀਂ ਕੰਪਲੀਟਲੀ ਐਕਟਿਵ ਹੈਗੇ, ਕੋਈ ਵੀ ਗੈਂਗ ਜੋ ਹੈਗੀ ਉਹਨੂੰ ਛੱਡਿਆ ਨਹੀਂ ਜਾਏਗਾ, ਸਾਰੇ ਫੜ ਕੇ ਅੰਦਰ ਦਿੱਤੇ ਜਾਣਗੇ ਤੇ ਇਸ ਚੀਜ਼ ਲਈ ਤੁਹਾਨੂੰ ਕਿਸੇ ਚੀਜ਼ ਦੀ ਫਿਕਰ ਕਰਨ ਦੀ ਲੋੜ ਨਹੀਂ ਹੈਗੀ। ਜੋ ਵੀ ਗੱਲ ਹੈ ਸਾਡੇ ਤੱਕ ਪਹੁੰਚਾਓ, ਅਸੀਂ we will ensure ਕਿ ਉਹਦੇ ਤੇ ਐਕਸ਼ਨ ਲਿੱਤਾ ਜਾਵੇ। ਉਹ ਵੀ ਹੈਗੀ, ਉਹਦਾ ਇੱਕ ਸਕਰੀਨਸ਼ਾਟ ਜਾਂ ਘੁੰਮ ਰਿਹਾ ਜਿਹਦੇ ਵਿੱਚ ਦੋ ਬੰਦੇ ਨਜ਼ਰ ਆਉਂਦੇ। ਉਹ ਘਟਨਾ ਅਗੇਨ ਉਹ ਲੁਧਿਆਣੇ ਦੀ ਹੈਗੀ, ਉਹ ਮੁਕਤਸਰ ਦੀ ਨਹੀਂ ਹੈ। ਉਹ ਸਦਰ ਮੁਕਤਸਰ ਦੀ ਕਹਿ ਰਹੇ, ਬਟ ਉਹਨੂੰ ਵੈਰੀਫਾਈ ਕੀਤਾ ਗਿਆ, ਉਹ ਸਦਰ ਮੁਕਤਸਰ ਦੀ ਨਹੀਂ ਹੈਗੀ, ਉਹ ਲੁਧਿਆਣੇ ਦੀ ਹੈ।
ਸਰ, ਇੱਕ।
ਜੀ ਕੁਵਾਰੀ ਇੱਕ ਵਾਰ ਆਏ, ਫਿਰ ਅਸੀਂ ਦੋ ਚਾਰ ਦਿਨ ਇਹਦੇ।